ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਦੋਸਤੋ, ਬਹੁਤ ਸਾਰੇ ਫਾਰਮਰ ਵੀਰਾਂ ਦੇ ਵੀ ਜਾਂ ਜਿਹੜੇ ਆਪਣੇ ਸ਼ਹਿਰੀ ਹੈਗੇ ਆ, ਉਹਨਾਂ ਦੀ ਮੰਗ ਸੀਗੀ ਕਿ ਜਿਹੜੇ ਘਰ ਦੇ ਵਿੱਚ ਆਪਾਂ ਕੱਪੜੇ ਦੇ ਗਮਲੇ ਬਣਾ ਕੇ ਸਬਜ਼ੀ ਲਾਉਂਦੇ ਆ, ਉਹਦੀ ਜਿਹੜੀ ਮੰਗ ਕਾਫੀ ਕਰ ਰਹੇ ਸੀਗੇ, ਉਹ ਆਪਣੀ ਦੁਕਾਨ ਤੇ ਪਹੁੰਚ ਚੁੱਕਿਆ, ਤੁਸੀਂ ਲਿਜਾ ਸਕਦੇ ਹੋ। ਅਠਾਰਾਂ ਬਾਈ ਬਾਈ ਦਾ ਜਿਹੜਾ ਸਾਈਜ਼ ਉਹ ਰਹਿਣ ਵਾਲਾ ਹੈ ਤੇ ਤਕਰੀਬਨ ਜਿਹੜਾ ਇਹ ਸਪੈਸ਼ਲ ਆਪਾਂ ਸੁਪਰੀਮ ਟੌਪ ਜਿਹੜਾ ਕੱਪੜਾ ਉਹਦਾ ਬਣਵਾਇਆ ਹੋਇਆ, ਜਿਹੜਾ ਤੁਸੀਂ ਬਾਜ਼ਾਰੋਂ ਲੈਂਦੇ ਹੋ ਉਹਦੇ ਨਾਲ ਬਹੁਤ ਜ਼ਿਆਦਾ ਇਹ ਕੰਫਰਟੇਬਲ ਆ। ਤੇ ਦੂਸਰਾ ਕੀ ਹੈ, ਇਹਦੀ ਜਿਹੜੀ ਪੰਜ ਸਾਲ ਦੀ ਜਿਹੜੀ ਗਾਰੰਟੀ ਹੈ ਉਹ ਖਰਾਬ ਹੋਣ ਦੀ ਹੈ, ਪੰਜ ਸਾਲ ਤੱਕ ਖਰਾਬ ਨਹੀਂ ਹੁੰਦਾ। ਸੋ ਜਿਹੜੇ ਵੀ ਸਾਡੇ ਚਾਹੇ ਸ਼ਹਿਰੀ ਭਰਾ ਨੇ ਜਾਂ ਕੋਈ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਮੁਲਾਜ਼ਮ ਵਰਗ ਆ ਗਿਆ, ਜਿਹੜੇ ਘਰਾਂ ਵਿੱਚ ਛੋਟੀ ਮੋਟੀ ਆਪਦੀ ਜਿਹੜੀ ਬਾਲਕੋਨੀ ਲਾਉਣਾ ਚਾਹੁੰਦੇ ਆ, ਮਤਲਬ ਜਿਵੇਂ ਕੋਈ ਸਬਜ਼ੀਆਂ ਉਗਾਉਣੀ ਚਾਹੁੰਦੇ ਆ ਜਾਂ ਫੁੱਲ ਲਾਉਣਾ ਚਾਹੁੰਦੇ ਆ, ਤਾਂ ਆਪਣੇ ਕੋਲ ਇਹ ਬੈਗ ਤੁਹਾਨੂੰ ਮਿਲ ਜਾਣਗੇ, ਤੁਸੀਂ ਲਿਜਾ ਸਕਦੇ ਹੋ, ਛੱਤਾਂ ਉੱਪਰ ਰੱਖ ਸਕਦੇ ਹੋ। ਪੰਜ ਸਾਲ ਦੀ ਗਾਰੰਟੀ ਹੈ। ਬਹੁਤ ਸੋਹਣਾ ਕੱਪੜਾ ਸਪਰਿੰਗ ਟੌਪ ਦਾ ਨੂੰ ਕੱਪੜਾ ਲੱਗਿਆ ਹੋਇਆ। ਸੋ ਧੰਨਵਾਦ ਸਭ ਦਾ, ਵੀਡੀਓ ਸ਼ੇਅਰ ਕਰਿਓ ਕਿਉਂਕਿ ਡਿਮਾਂਡ ਕਾਫੀ ਸੀ ਚੀਜ਼ ਦੀ, ਬਹੁਤ ਸਾਰੇ ਫਾਰਮਰ ਵੀ ਵੀ ਮੰਗ ਰਹੇ ਸੀ ਤੇ ਬਹੁਤ ਸਾਰੇ ਸਾਡੇ ਸ਼ਹਿਰੀ ਜਿਹੜਾ ਵਰਗ ਵੀ ਮੰਗ ਰਿਹਾ ਸੀ। ਧੰਨਵਾਦ ਸਭ ਦਾ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।